ਠੀਕ ਹੋ?
ਮੈਂ ਠੀਕ ਨਹੀਂ ਵੀਰੇ, ਮੈਂ ਜੇ ਠੀਕ ਹੁੰਦੀ ਬਾਬਾ ਜੀ, ਮੈਂ ਹੱਥ ਬੰਨ੍ਹਦੀ ਮੈਂ ਤਾਂ ਬਹੁਤ ਉਹ ਹੁੰਦਾ, ਮੈਂ ਤਾਂ ਐਂ ਹੁੰਦਾ ਬਾਬਾ ਜੀ ਵੀ ਮੈਂ ਨਹਿਰ ਚ ਛਾਲ ਮਾਰ
ਕੋਈ ਨਾ। ਕੌਣ ਆਇਆ ਨਾਲ ਤੇਰੇ? ਨਾ, ਨਹਿਰ ਚ ਨਹੀਂ ਛਾਲ ਮਾਰ। ਨਾਲ ਕੌਣ ਆਇਆ ਤੇਰੇ?
ਮੈਂ ਤਾਂ ਬਹੁਤ ਔਖੀ ਆਂ।
ਨਾਲ ਕੌਣ ਆਇਆ?
ਮੇਰੀ ਗੁੱਡੀ ਆ, ਮੈਨੂੰ ਉਹ ਲੈ ਕੇ ਆਈ ਆ।
ਠੀਕ, ਤੂੰ ਦੱਸ।
ਪਹਿਲਾਂ ਮੇਰੀ ਗੱਲ ਤਾਂ ਸੁਣ।
ਨਾਂ ਦੱਸ ਪਹਿਲਾਂ।
ਮੇਰਾ ਨਾਮ ਗੁਰਪ੍ਰੀਤ ਆ।
ਫੇਰ?
ਬਈ ਤੇਰਾ ਨਾਮ ਵੀ ਗੁਰਪ੍ਰੀਤ ਆ।
ਮੇਰਾ ਨਾਮ ਵੀ ਗੁਰਪ੍ਰੀਤ।
ਇਹ ਹੈਰਾਨ।
ਮਾਂ ਕਹਿੰਦੀ ਹਜੇ ਵੀ ਗੁੱਸਾ ਕਰਦਾ।
ਕੱਲ੍ਹ ਪੱਖੇ ਨਹੀਂ ਲਾਉਂਦੇ ਹੈਗੇ।
ਕੋਈ ਨਾ, ਮੈਂ ਘੂਰ ਦੂੰਗਾ, ਪੱਖੇ ਲਵਾਵਾਂਗੇ ਇਹਨਾਂ ਤੋਂ।
ਇਹ ਗਰਮੀ ਸਾਨੂੰ ਉਹਦੇ ਦੱਸ, ਤੁਸੀਂ ਆਹ ਲਾਈਨ ਚਲਾਉਂਦੇ, ਇਹ ਵੀ ਬੰਦ ਕਰ ਦਿਓ ਤੁਸੀਂ।
ਮੈਂ ਕਿਹਾ ਕੋਈ ਗੱਲ ਨਹੀਂ, ਲਾ ਦਾਂਗੇ ਪੱਖੇ ਬਾਈ, ਗਲਤੀ ਹੋ ਗਈ, ਗਲਤੀ ਹੋ ਗਈ।
ਗੁੱਡੀ ਨੇ ਭੇਜਤੀ ਕੱਲ੍ਹ ਗਾਂ, ਇੱਥੇ ਛੱਡ ਗਏ।
ਹਾਂ ਮਾਂ, ਧੰਨਵਾਦ। ਕੱਲ੍ਹ ਗਾਂ ਆਈ ਸੀਗੀ, ਬਹੁਤ ਸ਼ੁਕਰੀਆ ਮਾਂ। ਇਹ ਮਾਂ ਨੇ ਕੱਲ੍ਹ ਇੱਕ ਗਾਂ ਦਾਨ ਕੀਤੀ ਹੈ। ਮਾਂ ਦੀ ਧੀ ਬਾਹਰ ਇੰਗਲੈਂਡ 'ਚ, ਉਹਨੇ ਸੇਵਾ ਭੇਜੀ ਤੇ ਅੱਜ ਉਹ ਗਾਂ ਨੂੰ ਲੈ ਕੇ ਆਏ ਜਦੋਂ ਕੱਲ੍ਹ ਮਾਂ, ਨਾਲ ਨਿੱਕੀ ਜਿਹੀ ਵੱਛੀ ਆ ਤੇ ਉਹਦਾ ਦੁੱਧ ਸਾਡਾ ਪਰਿਵਾਰ ਪੀਊਗਾ, ਸਾਡੇ ਬਾਪੂ ਬਜ਼ੁਰਗ ਪੀਣਗੇ। ਮਾਂ, ਧੰਨਵਾਦ ਤੇਰਾ ਬਹੁਤ ਬਹੁਤ, ਤੇਰੀ ਧੀ ਦਾ ਵੀ ਬਹੁਤ ਬਹੁਤ ਧੰਨਵਾਦ, ਧੰਨਵਾਦ। ਜਿਉਂਦਾ ਵਸਦਾ ਰਹਿ।
ਸਾਨੂੰ ਆਖਿਆ।
ਗੁੱਸਾ ਕਰਨੋਂ ਹਟ ਜਾ, ਮੈਂ ਇੱਥੇ ਰੱਖ ਲੈਣਾ ਫਿਰ।
ਗੁੱਸਾ ਨਹੀਂ, ਜਦ ਮੈਂ ਕੰਮ ਕਰਦਾ, ਕਦੇ ਇਹਨੂੰ ਪਾਣੀ ਲਿਆਉਣਾ, ਮੈਨੂੰ ਉਹ ਉੱਤੇ ਹੀ ਉੱਤੇ ਹੀ ਬੋਲੇ।
ਆਖੇ ਲੱਗਣਾ।
ਮੈਂ ਤਾਂ ਆਖੇ ਇਹਨੂੰ ਕਹੋ ਪਹਿਲਾਂ।
ਮੂਹਰੇ ਨਹੀਂ ਬੋਲਣਾ ਬੇਬੇ ਦੇ। ਮੈਂ ਇਹਨੂੰ ਵੀ ਕਹਿਤਾ, ਮਾਂ ਵਾਂ, ਮਾਂ ਵਾਂ।
ਮੇਰਾ ਵੀ ਨਹੀਂ ਮੰਨਦੀ।
ਆਖੇ ਲੱਗਣਾ, ਠੀਕ ਹੈ? ਕਹਿਤਾ ਮਾਂ, ਤੂੰ ਵੀ ਨਹੀਂ ਕਹਿਣਾ, ਕਹਿਤਾ ਦੇ।
ਸੇਵਾ ਮਨਜ਼ੂਰ।
ਹਾਂ, ਮੈਂ ਮੇਰੇ ਵੀਰੇ ਦਾ ਖਿਆਲ ਰੱਖਣਾ।
ਠੀਕ।
ਕਹਿਤਾ, ਠੀਕ ਆ?
ਅਸੀਂ ਹੁਣ ਚੱਲੇ।
ਚੰਗਾ ਮਾਂ। ਹਾਂਜੀ, ਮਿਲਦੇ ਆ। ਹੈਂ? ਹਾਂ ਹਾਂ, ਫਿਰ ਕੀ ਆ? ਕੋਈ ਨਾ। ਹੁਣ ਤੁਹਾਨੂੰ ਲੱਗਦਾ ਇਸ ਕੈਂਪ 'ਚ ਇਸ ਟਾਈਮ ਇਹ ਗੱਲ ਹੋ ਸਕਦੀ ਹੈ ਰੱਖਣ ਵਾਲੀ? ਸ਼ਾਮ ਨੂੰ ਹੋਣੀ ਹੈ 4 ਵਜੇ ਬਾਪੂ। 4 ਵਜੇ ਮਰੀਜ਼ ਐਂਟਰ ਕਰਦੇ ਆ ਨਾ ਆਪਾਂ ਅੰਦਰ, ਉਦੋਂ ਕਰਾਂਗੇ ਗੱਲ। ਠੀਕ ਆ, ਠੀਕ। ਹਾਂ ਵੀਰੇ, ਕਿਵੇਂ ਆ? ਕੀ ਨਾਂ ਤੇਰਾ? ਹੈਂ? ਕੀ ਤੇਰਾ ਨਾਮ ਕੀ ਆ? ਕੀ ਨਾਂ ਜੀ?
ਰਾਜਦੀਪ ਸਿੰਘ।
ਰਾਜਦੀਪ ਸਿੰਘ। ਮਾਂ, ਇਹ ਜਨਮ ਤੋਂ ਸੀ ਐਦਾਂ ਸੀ ਜਾਂ ਬਾਅਦ ਚ ਹੋਇਆ?
ਬੋਲਣ ਬਾਲਣ ਤੇ ਜਨਮ ਤੋਂ ਹੀ ਏਦਾਂ।
ਐਂ ਸਿੱਧਾ ਸੀ ਥੋੜ੍ਹਾ ਜਿਹਾ।
ਹਾਂ।
ਠੀਕ ਆ।
ਤੇ ਜਿਹੜਾ ਨੁਕਸ ਹੋਇਆ 17 ਕੁ ਸਾਲਾਂ ਦਾ।
ਠੀਕ ਆ। ਮਾਂ, ਜਨਮ ਮੌਕੇ ਕੋਈ ਦਿੱਕਤ ਆਈ ਸੀ? ਜਦੋਂ ਬਰਥ ਹੋਇਆ ਸੀ, ਰੋਇਆ ਨਹੀਂ ਸੀ ਇਹ?
ਹੋਇਆ ਨਹੀਂ, ਰੋਇਆ ਨਹੀਂ।
ਰੋਇਆ ਨਹੀਂ ਸੀ, ਹਨਾ? ਦੇਖੋ, ਹੁਣ ਕੀ ਗੱਲ, ਪ੍ਰੋਬਲਮ ਕੀ ਹੈ ਘਰੇ? ਲੜਾਈ ਝਗੜਾ ਜ਼ਿਆਦਾ ਕਰਦਾ?
ਹਾਂ, ਹੁਣ ਇਹ ਹੀ ਹੈ ਵੀ ਕਹਿਣਾ ਨਹੀਂ ਮੰਨਦਾ।
ਆ ਪੱਖਾ ਥੋੜ੍ਹਾ ਨੇੜੇ ਕਰ ਦਿਓ ਕਾਕਾ।
ਕਹਿਣਾ ਨਹੀਂ ਮੰਨਦਾ, ਲੜਾਈ ਝਗੜਾ ਕਰਦਾ।
ਅੱਛਾ ਜੀ।
ਗੱਡੀ ਮੈਨੂੰ ਥਾਰ ਆਂਹਦਾ ਲੈ ਕੇ ਦਿਓ, ਮੈਂ ਚਲਾਉਣੀ ਹੈ।
ਥਾਰ ਲੈਣੀ ਹੈ? ਲੈ ਲਾਂਗੇ ਥਾਰ ਵੀ, ਪਰ ਤੂੰ ਵੀ ਤਾਂ ਕੰਮ ਕਰ, ਬੇਬੇ ਦੀ ਸੇਵਾ ਵੀ ਕਰਿਆ ਕਰ।
ਮੇਰਾ ਵਿਆਹ ਕਰੋ, ਵਿਆਹ ਕਰੋ, ਮੇਰਾ ਵਿਆਹ ਕਰੋ।
ਇੱਕ ਗਿੱਕਾ ਕਿੱਥੇ ਆ ਗਿੱਕਾ? ਜਾਂ ਗੁਰਮੀਤ ਬਿਜਲੀ ਵਾਲਾ ਬਾਈ?
ਤੇ ਉਹ ਫਿਰ ਰੋਂਦਾ ਹੀ ਰਹਿੰਦਾ।
ਕੋਈ ਨਾ ਮਾਂ। ਕੋਈ ਨਾ ਮਾਂ, ਆਪਾਂ, ਮੈਂ ਤੈਨੂੰ ਸਵੇਰੇ ਵੀ ਕਹੀ ਸੀ ਗੱਲ, ਇਹਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ ਥੋੜ੍ਹੇ ਦਿਨ, ਤੈਨੂੰ ਨਾਲ ਰਹਿਣਾ ਪੈਣਾ ਇੱਥੇ। ਕੋਈ ਨਾ, ਆਪਾਂ ਵਾਹਿਗੁਰੂ ਮਿਹਰ ਕਰਨ, ਵੀਰੇ ਨੂੰ ਠੀਕ ਕਰਕੇ ਭੇਜਾਂਗੇ ਘਰੇ।
ਤੇ ਸਰ ਜੀ, ਹੁਣ ਤੇ ਕੱਪੜੇ ਕੱਪੜੇ ਨਹੀਂ ਹੈਗੇ, ਮੈਂ ਕੁਛ ਨਹੀਂ ਲਿਆਂਦਾ।
ਕੱਪੜੇ ਮਾਂ ਤੈਨੂੰ ਇੱਥੋਂ ਦੇ ਦਾਂਗੇ ਅਸੀਂ, ਕੋਈ ਨਾ।
ਮੈਂ
ਕੱਪੜੇ ਇੱਥੋਂ ਦੇ ਦਾਂਗੇ, ਤੂੰ ਵਿੱਚੋਂ ਜਾ ਕੇ ਕੱਪੜੇ ਲੈ ਆਈ।
ਕਹਿੰਦਾ ਰਹਿਣਾ ਨਹੀਂ ਉਹ।
ਨਹੀਂ, ਕੋਈ ਨਾ, ਉਹ ਤਾਂ ਅਸੀਂ ਸਮਝਾ ਲਾਂਗੇ ਇਹਨੂੰ। ਇਹ ਤਾਂ ਦੇਖੋ, ਹਾਂ, ਇਹਨੂੰ ਦੇਖੋ ਮਾਂ, ਜਿਹੜੀ ਇਹ ਗੱਲ ਕਹਿੰਦਾ ਜ਼ਰੂਰੀ ਨਹੀਂ ਆ ਉਹੀ ਸਹੀ ਆ।
ਸਮਝਦਾ ਤੇ ਬੜਾ ਛੇਤੀ। ਹਾਂਜੀ ਹਾਂਜੀ।
ਹਨਾ, ਆਪਾਂ ਨੂੰ ਪਤਾ ਵਾ।
ਹਾਂ।
ਇਹਨੂੰ ਇੱਥੇ ਰੱਖ ਕੇ ਆਪਾਂ ਟ੍ਰੀਟਮੈਂਟ ਕਰ ਸਕਦੇ, ਠੀਕ ਹੋ ਜਾਊਗਾ। ਖੜ ਜਾ ਇੱਥੇ ਰਾਜਵੀਰ, ਖੜ ਜਾ, ਖੜ ਜਾ, ਖੜ ਜਾ। ਆਖੇ ਲੱਗਣਾ, ਬਾਈ ਦੇ ਆਖੇ ਲੱਗਣਾ। ਠੀਕ ਆ ਮਾਂ? ਕਿੱਥੋਂ ਆਏ ਹੋ ਤੁਸੀਂ?
ਅਸੀਂ ਗੁਰਦਾਸਪੁਰ ਤੋਂ ਅੱਗੋਂ।
ਗੁਰਦਾਸਪੁਰ ਤੋਂ। ਤੁਸੀਂ ਕੋਈ ਗੱਲ ਨਹੀਂ, ਰਹਿਵੋਗੇ? ਪਰਚੀ ਦੇਵਾਂ ਕੱਟਣਾ ਰਹਿਣ ਦੀ?
ਮੈਂ ਪੁੱਛ ਲੈਂਦੀ ਹਾਂ ਫੋਨ ਕਰਕੇ।
ਪੁੱਛ ਲਓ, ਦੱਸਿਓ ਫਿਰ ਮੈਨੂੰ। ਠੀਕ ਆ ਮਾਂ। ਇੱਕ ਨਾ ਜਿਹੜੇ ਆਹ ਪੱਖੇ, ਇਹਨਾਂ ਦਾ ਕੋਈ ਫਾਇਦਾ ਨਹੀਂਗਾ, ਹਵਾ ਨਹੀਂ ਆਉਂਦੀ, ਹਵਾ ਤਾਂ ਉਹ ਉੱਥੇ ਜਾਈ ਜਾਂਦੀ ਆ।
ਥੱਲੇ ਕਰਾ
ਇੱਥੇ ਇੱਕ ਪੱਖਾ ਲਵਾਓ।
ਉਹ ਤਾਂ ਬਾਈ ਜੀ ਠੀਕ ਨੇ, ਇਹਨਾਂ ਨੂੰ ਥੱਲੇ ਕਰਾ ਦਿੰਦਾ ਮੈਂ। ਉਹ ਤਾਂ ਬਾਈ ਉੱਥੇ ਦਬਲਾਈ ਲੈਣਾ ਖੜੇ ਨੂੰ ਹਾਂਜੀ, ਹੁਣੇ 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 ਦੋ ਦੋ ਮਿੰਟ ਕਰ।
ਹਾਂ, ਇਹ ਇਹਨਾਂ ਨੂੰ ਥੋੜਾ ਨੀਵੇਂ ਕਰਾ ਦਿਓ ਅਗਲੀ ਵਾਰ ਤੋਂ। ਠੀਕ ਠੀਕ।
ਬਾਬਾ ਜੀ, ਮੇਰੇ ਤੇ ਹਿੰਮਤ ਕਰ ਦੋ।
ਹਾਂਜੀ ਮਾਂ, ਸਤਿ ਸ਼੍ਰੀ ਅਕਾਲ। ਇੱਕ ਮਿੰਟ।
ਇਹਨੂੰ ਨਾ ਇੱਥੇ ਰੱਖਣਾ ਥੋੜਾ ਚਿਰ।
ਠੀਕ ਆ ਮਾਂ।
ਇਹ ਨਾ ਅੱਗੇ ਨਹੀਂ ਮੈਨੂੰ ਪਤਾ, ਇਹ ਨਾ ਇੱਕ ਗੋਲੀ ਖਾਂਦਾ।
ਮੇਰੇ ਮੂੰਹ
ਕਾਹਦੀ ਗੋਲੀ ਖਾਣਾ
ਕੋਈ ਹਸਪਤਾਲ ਵਾਲੇ
ਹੈ?
ਇਹ ਕਿ ਮੁੰਡਿਆਂ ਦੇ ਆਖੇ ਲਾ ਕੇ ਖਾਣਾ।
ਅੱਖਾਂ ਦੇ ਅੱਗੇ ਵਲੇਟ ਆਉਂਦਾ ਨਾ, ਮੈਂ ਤੁਹਾਨੂੰ ਦੱਸਿਆ ਹੀ ਅੱਗੇ।
ਉਹ ਤੋਂ ਤਾਂ ਨਸ਼ੇ ਵਾਲੀ ਗੋਲੀ ਆ ਜਿਹੜੀ ਇੱਕ ਗੋਲੀ ਉੱਥੋਂ ਮਿਲਦੀ ਆ ਲਾਈਨਾਂ 'ਚ ਖੜ ਕੇ।
ਇਹ ਆਂਦਾ ਮੁੰਡਾ,
ਤੇਰਾ ਕਾਰਡ ਕਿਹਨੇ ਬਣਾਤਾ?
ਉਹਨਾਂ ਨੇ ਬਣਾਇਆ, ਮੈਂ ਤੇ ਗਿਆ ਹਾਂ ਉਹ ਆਪਣੇ ਦੱਸਣ ਉਹਨਾਂ ਨੂੰ ਆਪਣਾ ਰੋਗ।
ਇਹ ਆਂਦਾ ਮੈਨੂੰ ਮੁੰਡੇ ਆਂਦੇ ਇਹਦੇ ਨਾਲ ਠੀਕ ਹੋ ਜਾਣਾ। ਤੇ ਹੁਣ ਇਹਨੂੰ ਨਾ ਮਹੀਨਾ ਇੱਥੇ ਰੱਖਣਾ, ਫਿਰ 6 ਮਹੀਨੇ ਇੱਥੇ ਰੱਖਣਾ ਮੈਂ। ਸੇਵਾ ਕਰੇਗਾ, ਜਦੋਂ ਬਿਲਕੁਲ ਵੈਸ਼ਨੋ ਬਣੇਗਾ ਨਾ, ਫਿਰ ਘਰ ਖੜਨਾ।
ਕੀ ਗੱਲਾਂ ਕਰਦਾ ਤੂੰ ਯਾਰ, ਜਮਾ ਠੀਕ ਹੋ ਗਿਆ ਤੂੰ।
ਨਹੀਂ, ਮੇਰੇ ਅੱਗੇ ਅੱਖਾਂ ਅੱਗੇ ਵਲੇਟ ਆਉਂਦਾ, ਵਲੇਟਦਾ
ਮਾਂ, ਕਿੰਨੇ ਟਾਈਮ ਤੋਂ ਦਵਾਈ ਚੱਲਦੀ ਇਹਦੀ?
ਵਾਹ ਵਾਹ ਚਿਰ ਹੋ ਗਿਆ, ਸਾਲ ਹੀ ਹੋ ਚੱਲਾ ਹੋਣਾ।
ਅੱਖਾਂ ਅੱਗੇ ਵਲੇਟ।
ਕੀ ਨਾਂ ਤੇਰਾ?
ਰਣਵੀਰ ਸਿੰਘ।
ਰਣਵੀਰ, ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ। ਜੇ ਭਰਾ ਵਾ ਸਾਡਾ ਤਾਂ ਕੰਮ ਨਹੀਂ ਕਰਨੇ।
ਮੇਰੇ ਘਰ ਕਿਹੜਾ ਬੰਦਾ ਪੁੱਤ ਜਿਹੜਾ ਕਿ ਮਗਰ ਜਾਣਾ, ਮੈਂ ਤਾਂ ਜਨਾਨੀ ਆ। ਹੁਣ ਮੈਂ ਮਾਂ ਪੁੱਤ ਲੈਣ ਤੇ ਮੇਰੇ ਕੋਲ ਖੜੀ ਨਹੀਂ ਹੋਇਆ ਜਾਂਦਾ, ਮੈਂ ਕਾਟ ਕਿਸੇ ਨੂੰ ਫੜਾ ਕੇ ਆਈ।
ਦੋਨੇ ਮਾਂ ਪੁੱਤ ਹੀ ਆ ਘਰੇ? ਜਾਣਾ ਨਹੀਂ ਘਰੇ ਦੁਪਹਿਰ ਨੂੰ ਜੋ ਦਵਾਈ ਮਿਲ ਗਈ।
ਨਹੀਂ ਜਾ, ਨਹੀਂ ਜਾਂਦਾ।
ਠੀਕ ਆ?
ਇਹ ਆਂਦਾ ਮੇਰੇ ਅੱਖਾਂ 'ਤੇ ਬਲੇਟ ਆਉਂਦਾ, ਮੇਰੀਆਂ ਅੱਖਾਂ 'ਤੇ ਬਲੇਟ ਆਉਂਦਾ, ਤੇ ਮੈਨੂੰ ਸਤਾਈ ਜਾਂਦਾ ਮੈਨੂੰ।
ਉਹ ਹਟ ਜੂਗਾ। ਕੋਈ ਨਾ ਮਾਂ, ਆਪਾਂ ਕਹਿਣਾ। ਕਿਹੜਾ ਪਿੰਡ ਆ ਮਾਂ?
ਪਿੰਡ ਸਾਡਾ ਗੁਰਦਾਸਪੁਰ ਜ਼ਿਲ੍ਹੇ 'ਚ ਆ।
ਗੁਰਦਾਸਪੁਰ ਤੋਂ ਆਈ ਆ?
ਆਹੋ।
ਪਿੰਡ ਦਾ ਕੀ ਨਾਂ?
ਮੀਰ ਕਟਾਣਾ।
ਮੀਰ ਕਟਾਣਾ, ਠੀਕ ਆ। ਹੁਣ ਖੜਾ ਕੋਈ ਲਾਈਨ ਚ ਕਾਰਡ ਦਿੱਤਾ ਕਿਸੇ ਨੂੰ?
ਆਹੋ, ਕਿਸੇ ਨੂੰ ਕਾਰਡ।
ਬਸ ਠੀਕ, ਕੋਈ ਨਾ, ਉੱਥੇ ਬਹਿ ਜਾਓ ਕੁਰਸੀ ਤੇ, ਜਦੋਂ ਨੰਬਰ ਆ ਗਿਆ ਦਵਾਈ ਲੈ ਕੇ ਮੈਨੂੰ ਮਿਲਣਾ, ਫਿਰ ਆਪਾਂ ਕਰ ਦਿਆਂਗੇ। ਹਾਂਜੀ।
ਬਾਪੂ ਜੀ ਨੇ ਨਾ ਕਾਰਡ ਫੜਾਇਆ ਸੀ, ਉਹ ਕਾਰਡ ਦੇ ਦਿਓ।
ਮੈਂ ਤਾਂ ਜਮਾ ਹੀ ਹਾਂ ਵੀਰ
ਕਿਹੜਾ?
ਰਾਮ ਪ੍ਰਸਾਦ ਦਾ, ਰਾਮ ਪ੍ਰਸਾਦ ਵੀਰੇ ਦਾ ਫੜਾਇਆ ਸੀ ਕਾਰਡ।
ਜੀ। ਮੈਂ ਜਮਾ ਹੀ।
ਬਾਹਰ ਖੜੇ ਸੀ ਨਾ ਲੈਣ ਪਾਪਾ ਜੀ।
ਮੈਨੂੰ ਫੜਾਇਆ?
ਹਾਂਜੀ ਹਾਂਜੀ, ਤੁਸੀਂ ਕਿਹਾ ਸੀ ਵੀਰ ਜੀ ਵੀ ਫਿਰ।
ਉਹ ਕਾਰਡ ਆਪਾਂ ਉੱਥੇ ਫੜਿਆ ਸੀ ਕਿਸੇ ਪੇਸ਼ੈਂਟ ਦਾ, ਕਿਸੇ ਕੋਲੇ ਹੈਗਾ?
ਰਾਮ ਪ੍ਰਸਾਦ ਆ ਜੀ ਨਾਮ।
ਰਾਮ ਪ੍ਰਸਾਦ ਦਾ ਕਾਰਡ ਫੜਿਆ ਸੀਗਾ ਕਹਿੰਦੇ।
ਹਾਂ, ਆ ਦੇ ਦਿਓ।
ਮੇਰੀ ਜੇਬ ਤੇ ਕੋਈ ਕਾਰਡ ਨਹੀਂ ਭਰਾਵਾ, ਮੈਂ ਜੇਬ 'ਚ ਪਾ ਲਿਆ ਸੀ, ਨਹੀਂ ਹੈਗਾ। ਮੈਂ ਫੜਾਤਾ ਉਹ ਕਿਸੇ ਨੂੰ ਨਾਲ, ਮੈਂ ਉੱਥੇ ਹੀ ਕਾਰਡ ਫੜਾਤਾ ਸੀ ਕਿਸੇ ਨੂੰ।
ਕਿਸੇ ਨੂੰ ਫੜਾਇਆ ਟੀਮ ਮੈਂਬਰ ਨੂੰ ਕਾਰਡ? ਕੁੜੀਆਂ ਕਿੱਥੇ ਆ? ਕੁੜੀਆਂ ਨੂੰ ਬੁਲਾਓ, ਤਾਨੀਆਂ ਉਹਨਾਂ ਨੂੰ। ਕੋਈ ਨਾ ਭੈਣੇ, ਇੱਕ ਮਿੰਟ ਰੁਕੋ। ਹਾਂਜੀ ਹਾਂਜੀ, ਠੀਕ ਹੋ?
ਮੈਂ ਠੀਕ ਨਹੀਂ ਵੀਰੇ, ਮੈਂ ਠੀਕ ਨਹੀਂ ਬਾਬਾ ਜੀ, ਮੈਂ ਹੱਥ ਬੰਨ੍ਹਦੀ ਹਾਂ।
ਕੋਈ ਨਾ। ਕੌਣ ਆਇਆ ਨਾਲ ਤੇਰੇ?
ਮੈਂ ਤਾਂ ਬਹੁਤ ਉਹ ਹੁੰਦਾ, ਮੈਂ ਤਾਂ ਐਂ ਹੁੰਦਾ ਬਾਬਾ ਜੀ ਵੀ ਮੈਂ ਨਹਿਰ ਚ ਛਾਲ ਮਾਰ
ਨਾ, ਨਹਿਰ ਚ ਨਹੀਂ ਛਾਲ ਮਾਰ। ਨਾਲ ਕੌਣ ਆਇਆ ਤੇਰੇ?
ਮੈਂ ਤਾਂ ਬਹੁਤ ਔਖੀ ਹਾਂ।
ਨਾਲ ਕੌਣ ਆਇਆ?
ਮੇਰੀ ਗੁੱਡੀ ਆ, ਮੈਨੂੰ ਉਹ ਲੈ ਕੇ ਆਈ ਆ।
ਠੀਕ ਆ ਭੈਣੇ, ਕੋਈ ਨਾ, ਤੂੰ ਇੱਥੇ ਬਹਿ ਜਾ, ਆ ਜਾ, ਕੋਈ ਨਾ, ਇੱਥੇ ਰੁਕ, ਮੈਂ ਅੰਦਰ ਕਰਦਾ ਤੁਹਾਨੂੰ। ਹਾਂਜੀ ਮਾਂ, ਤੁਸੀਂ ਦੱਸੋ ਕੀ ਕਹਿੰਦੇ ਹੋ?
ਥੋੜਾ ਜਿਹਾ ਠੀਕ ਰਿਹਾ, ਪਰ ਇਹ ਨਾ ਬੋਲਦਾ ਰਿਹਾ।
ਕੱਲ ਲੇਟ ਆਏ ਸੀਗੇ ਜਿਹੜੇ ਆਪਣੇ ਕੋਲ ਰਹਿ ਕੇ ਜਾਂਦੇ ਆ।
ਹੂੰ। ਅੱਛਾ ਅੱਛਾ, ਚੈੱਕਅਪ ਕਰਾਤਾ?
ਚੈੱਕਅਪ ਕਰਵਾ ਦਿੰਦੇ ਆ ਹੁਣ।
ਕਰਾ ਦਿਓ, ਕਰਾ ਦਿਓ ਚੈੱਕਅਪ ਇਹਨਾਂ ਦਾ। ਠੀਕ।
ਬਸ ਕੰਮ ਤੋਂ ਵਿਹਲਾ ਹੀ ਨਹੀਂ। ਅਸੀਂ ਛੱਤੀਸਗੜ੍ਹ ਤੋਂ ਆਏ ਹਾਂ। ਸਾਨੂੰ ਕੱਲ੍ਹ ਇੱਕ ਮਹੀਨੇ ਦੀ ਦਵਾਈ ਮਿਲ ਗਈ, ਤਿੰਨ ਦੀ ਰਿਪੀਟ ਕਰੀ ਆ ਡਾਕਟਰ ਨੇ ਪਿਛਲੀ ਵਾਰ। ਹੁਣ ਵੀ 2 ਮਹੀਨੇ ਦੀ ਇਕੱਠੀ, ਤਿੰਨ ਦੀ ਦੇ ਦਿਓ ਇਕੱਠੀ, ਅਸੀਂ ਫਿਰ ਆ ਕੇ ਦਿਖਾ ਦਾਂਗੇ।
ਨਹੀਂ, 3 ਮਹੀਨੇ ਦੇ ਇਕੱਠੇ ਨਹੀਂ ਮਾਂ ਮਿਲਦੇ।
ਫਿਰ ਪਰੇਸ਼ਾਨੀ ਆਉਣਾ ਜਾਣਾ।
ਨਹੀਂ। ਨਵਦੀਪ, ਨਵਦੀਪ, ਇਹਨਾਂ ਨੂੰ ਮਿਲਿਓ, ਗੱਲ ਸੁਣਿਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਆ?
ਬਾਜੀ ਆ। ਤਾਂ ਠੀਕ ਆ ਵੀਰੇ।
ਕਿਵੇਂ?
ਤੜਕੇ ਨਾ 3:30 ਵਜੇ ਉੱਠ ਖੜਦਾ, ਫਿਰ ਉਦੋਂ ਰੌਲਾ ਪਾਉਣ ਲੱਗ ਜਾਂਦਾ, ਦਿਨੇ ਪਿਆ ਰਹਿੰਦਾ, ਠੀਕ ਆ।
ਠੀਕ ਆ, ਕੋਈ ਨਾ ਮਾਂ, ਫਿਰ 3:30 ਤਾਂ ਬਾਬਾ ਉੱਠਦਾ, ਨੂੰ ਕਿਹਾ ਕਰ ਵਾਹਿਗੁਰੂ ਵਾਹਿਗੁਰੂ ਕਰਿਆ ਕਰੇ।
ਐਂ ਤਾਂ ਕਰਦਾ ਵਾ ਬਈ ਆਪ।
ਹੁਣ ਜੇ 3:30 ਵੀ ਸਮਾ ਦੇਣਾ, ਫਿਰ ਸੁੱਤਾ ਹੀ ਰਿਹਾ ਕਰੂ। ਇੱਕ ਮਿੰਟ ਮਿਲਾ ਕੇ ਲੈ ਕੇ ਜਾਏ। ਠੀਕ ਆ, ਕੋਈ ਨਾ।
ਰੌਲਾ ਘੱਟ ਪਾਵੇ ਬਾਈ।
ਅੰਮ੍ਰਿਤ ਵੇਲੇ ਉੱਠਦਾ, ਉੱਠਣ ਦੇ। ਕੋਈ ਨਾ। ਸਤਿ ਸ਼੍ਰੀ ਅਕਾਲ ਮਾਂ, ਤਕੜੀ ਹੈ ਮਾਂ? ਕਿਵੇਂ ਧੀ ਰਾਣੀਏ?
ਬਾਈ ਜੀ, ਬੇਨਤੀ ਆ ਹੱਥ ਜੋੜ ਕੇ, ਮੈਂ ਠੀਕ ਨਹੀਂ ਰਹਿੰਦੀ, ਮੇਰੀ ਦਵਾਈ ਚੱਲਣ ਦੀ, ਮੈਂ ਰਿਪੋਰਟਾਂ ਇਸੇ ਕਰਕੇ ਨਾਲ ਮੈਂ ਅੱਜ ਮੰਗਲਵਾਰ ਕੈਂਪ ਆ, ਬੁੱਧਵਾਰ ਮੈਂ ਬੱਚੇ ਨੂੰ ਮਿਲ ਕੇ ਸਾਰਾ ਕੁਝ ਕਰਕੇ ਮੇਰੇ ਨਹੀਂ ਥਕਾਵਟ ਰਹਿੰਦੀ, ਮੈਂ ਵੀਰਵਾਰ ਜਾਂਦੀ ਹਾਂ।
ਠੀਕ ਆ ਮਾਂ।
ਪਰ ਮੇਰੀ ਬੜੀ ਇਨਸਲਟ ਬੇਇੱਜ਼ਤੀ ਹੁੰਦੀ, ਸਿੱਧੀ ਗੱਲ ਬੇਨਤੀ ਹੈ, ਨਹਾਉਣ ਲਈ ਸਾਨੂੰ ਨਾ ਘੰਟੇ ਹੀ ਦੋ ਦੋ ਵਾਰੀ ਨਹਾ ਲੈਂਦੇ।
ਠੀਕ।
ਕਹਿੰਦੇ ਐ ਫਲੱਸ਼ ਤੇ ਉੱਥੇ ਵੇਖੋ ਸ੍ਰੀ ਸਾਹਿਬ ਪਾਇਆ।
ਮਾਂ, ਹੁਣ ਆਹ ਗੱਲ ਇੱਥੇ ਕਰਨ ਵਾਲੀ ਨਹੀਂ ਹੈਗੀ, ਇਹ ਕੈਂਪ ਦੀ ਗੱਲ ਹੈ, ਇੱਥੇ ਮਰੀਜ਼ਾਂ ਦੀ ਗੱਲ ਹੋ ਰਹੀ ਹੈ।
ਮੈਂ ਬੇਨਤੀ ਮੰਗੀ ਵੀ
ਮਿਹਨਤੀ ਹੈ ਮੇਰੀ। ਦੇਖੋ, ਹੁਣ ਸਾਰੀ ਦੁਨੀਆ ਦੇਖ ਰਹੀ ਹੈ, ਤੂੰ ਪੁੱਤ ਦੀ ਕੀ ਗੱਲ ਕਰਨਾ ਹੈ?
ਨਹੀਂ ਜੀ।
ਐ ਨਾ ਕਰਿਆ ਕਰ। ਬਾਥਰੂਮ ਬਣਾ ਰਹੇ ਆ ਨਵੇਂ ਆਪਾਂ ਮਾਂ, ਕੋਈ ਨਾ ਬਣਾਵਾਂਗੇ। ਹੈ ਨਹੀਂ, ਹੁਣ ਅਸੀਂ ਵੀ ਮਜਬੂਰ ਆ ਮਾਂ, ਸਾਡੇ ਕੋਲੇ ਵੀ ਇੰਨਾ ਫੰਡ ਨਹੀਂ ਵੀ ਅਸੀਂ ਬਾਥਰੂਮ ਬਣਾ ਦਈਏ। ਸਮਝਦੇ ਹਾਂ ਅਸੀਂ ਮਾਂ, ਅਸੀਂ ਸਮਝਦੇ ਹਾਂ। ਬੰਨਣਾ ਹੁਣ ਰੱਖੜੀ ਚ ਆਉਣਾ ਬੰਨਣ, ਠੀਕ ਆ?
ਬੇਟਾ ਕਿੱਦਾਂ ਜੇ ਮਿਲ
ਠੀਕ ਆ, ਠੀਕ। ਹਾਂਜੀ, ਗੱਲ ਤੇ ਹਾਂ ਪੁੱਤ, ਹਾਂ।
ਆਣਾ ਬੇਟੇ ਨੇ ਅੱਗੇ ਤਾਂ 2-3 ਸਾਲ ਹੋ ਗਏ ਦਵਾਈ ਪਰ।
ਇੱਥੋਂ ਫਰਕ ਪਿਆ ਕੁਛ?
ਹਾਂਜੀ, ਤੇ ਹੁਣ ਇਹ ਭੈਣ ਮਤਲਬ ਕੱਲੀ ਆ ਤੇ ਇਹਦਾ ਦਾਦਾ ਦਾਦੀ ਉਹ ਬਿਲਕੁਲ ਬਜ਼ੁਰਗ ਨੇ। ਇਹ ਹੁਣ ਕੀ ਆ, ਇਹਦਾ ਇਹਨੂੰ 10 ਮਿੰਟ ਨੀਂਦ ਵੀ ਕੁੜੀ ਨੂੰ ਆ ਜਾਂਦੀ ਆ, ਇਹ ਭੱਜ ਉੱਠਦਾ ਜੇ ਤੇ ਬੜੀ ਮੁਸੀਬਤ ਹੈ। ਇਹ ਇਹੋ ਬੇਨਤੀ ਕਰਦੀ ਵੀ ਜੇ 2-4 ਮਹੀਨੇ ਤੁਸੀਂ ਇੱਥੇ ਰੱਖ ਲਈਏ ਆਪਾਂ ਤੇ ਠੀਕ ਹੋ ਜੂ ਤਾਂ ਮੈਂ ਲੈ ਜਾਵਾਂ।
ਦੇਖੋ, ਨਾਲ ਰਹਿਣਾ ਪਊ ਪਰਿਵਾਰ ਦੇ ਇੱਕ ਮੈਂਬਰ ਨੂੰ। ਨਿੱਕੇ ਜਿਹੇ ਬੱਚੇ ਨੂੰ, ਫੁੱਲ ਵਰਗੇ ਨੂੰ, ਇਕੱਲੇ ਨੂੰ ਕਿਵੇਂ ਛੱਡ ਦੋਗੇ?
ਹਾਂਜੀ ਹਾਂਜੀ, ਮੈਂ ਅੱਜ ਪੁੱਛ ਲਿਆ ਵਾ ਆਪ ਆਏ ਹਾਂਜੀ।
ਅਸੀਂ ਰੱਖ ਸਕਦੇ, ਕੋਈ ਪ੍ਰੋਬਲਮ ਨਹੀਂ। ਜੇ ਘਰੇ ਨਹੀਂ ਲੋਟ ਆਉਂਦਾ, ਆਪਾਂ ਇੱਥੇ ਰੱਖ ਕੇ ਦਵਾਈ ਖਵਾਵਾਂਗੇ, ਪਰ ਇੱਕ ਜਣਾ ਨਾਲ ਰੁਕ ਜੀ, ਕੋਈ ਨਾ, ਰੱਖ ਲਾਂਗੇ, ਕੋਈ ਪ੍ਰੋਬਲਮ ਨਹੀਂ।
ਉਹ ਡੈਡੀ ਇਹਦਾ ਨਾਲ ਛੁਰੀ ਪੈ ਜਾਂਦੀ।
ਤੁਸੀਂ ਸੋਚ ਕੇ ਦੇਖੋ ਵੀ ਇਹ ਬੱਚਾ ਫੁੱਲ ਵਰਗਾ ਕਿਵੇਂ ਰਹਿ ਪੂ ਇੱਥੇ। 150 ਬੰਦੇ ਦੇ ਮੰਜਿਆਂ ਦੇ ਵਿੱਚ ਇੱਕ ਮੰਜਾ ਇਹਦਾ ਹੋਊ।
ਹਾਂਜੀ ਹਾਂਜੀ।
ਇਸ ਤੋਂ ਵੀ ਜ਼ਿਆਦਾ ਅਪਸੈਟ ਬੰਦੇ ਬੈਠੇ ਆ।
ਇਹ ਤਾਂ ਨਾ ਜਦੋਂ ਕੀ ਕੀਤਾ ਸ਼ੂ ਜਾਂ ਉਂਗਲ ਅੜਾ ਲੈਂਦਾ ਜੀ। ਹੈਂ। ਹੁਣ ਅਸੀਂ ਇਹਨਾਂ ਤੋਂ ਦੂਰ ਦੂਰ ਆ, ਪੰਜਾਬ ਆਏ, ਅੰਮ੍ਰਿਤਸਰ ਤੋਂ ਆਏ।
ਸ਼ੂ ਵਗੈਰਾ ਪੱਟ ਕੇ ਥੋੜੇ ਉੱਚੇ ਕਰਾਉਣੇ ਪੈਣੇ, ਇਹਦੇ ਮੁਤਾਬਕ ਰਹਿਣਾ ਪੈਣਾ।
ਹਾਂਜੀ
ਜੇ ਇਹਨੂੰ ਰੱਬ ਨੇ ਸਾਨੂੰ ਦਿੱਤਾ ਨਾ, ਤੇ ਸਾਨੂੰ ਇਹਦੇ ਮੁਤਾਬਕ ਰਹਿਣਾ ਪੈਣਾ।
ਹਾਂਜੀ।
ਇਹ ਰੱਬ ਨੇ ਦਿੱਤਾ, ਇਹ ਕੋਈ ਆਪਾਂ ਤਾਂ ਲੈ ਕੇ ਨਹੀਂ ਆਏ, ਹਨਾ।
ਹਾਂਜੀ, ਉਹਦੇ ਪਰਮੇਸ਼ਰ ਹਾਂਜੀ।
ਇਸ ਕਰਕੇ ਇਹ ਰਜ਼ਾ ਸੀ ਉਹਦੀ ਵੀ ਸ਼ਾਇਦ ਤੁਹਾਡੇ ਕਰਮਾਂ 'ਚ ਸੇਵਾ ਲਿਖੀ ਸੀ ਇਹਦੀ।
ਹਾਂਜੀ।
ਹਾਂ, ਜੇ ਕੋਈ ਮੈਡੀਸਨ 'ਚ ਚੇਂਜ ਕਰਾਉਣਾ ਜਾਂ ਕੁਝ ਹੋਰ ਕਰਨਾ, ਜੇ ਕੋਈ ਦਵਾਈ 'ਚ ਫਰਕ ਨਹੀਂ ਪੈ ਰਿਹਾ ਕੋਈ ਇਹਨੂੰ, ਉਹ ਆਪਾਂ ਗੱਲ ਕਰ ਸਕਦੇ ਹਾਂ, ਉਹ ਡਾਕਟਰ ਨਾਲ ਦੁਬਾਰਾ ਗੱਲ
ਦਵਾਈ ਦਾ ਫਿਰ ਇਹਦਾ ਕਰੀਏ ਮਸਲਾ ਰਹਿ
ਜੇ ਥੋੜੇ ਦਿਨ ਰੱਖਣਾ, ਥੋੜੇ ਦਿਨ ਇੱਥੇ ਰੱਖ ਕੇ ਇੱਕ ਵਾਰੀ ਇਹਦੀ ਦਵਾਈ ਸੈੱਟ ਕਰਾ ਦਿੰਦੇ ਆ, ਕਿਉਂਕਿ ਘਰੇ ਤਾਂ ਹੁਣ ਤੁਸੀਂ ਚੱਲੇ ਕੇ ਮਹੀਨੇ ਦੀ ਦਵਾਈ ਲੈ ਕੇ ਮਹੀਨੇ ਬਾਅਦ ਹੀ ਚੈੱਕਅਪ ਹੋਣਾ।
ਹਾਂਜੀ।
ਇੱਥੇ ਰਹੋਗੇ, ਹਰ ਤੀਸਰੇ ਦਿਨ ਚੈੱਕਅਪ ਹੋਊ। ਦਵਾਈ ਜੇ ਫਰਕ ਨਹੀਂ ਪਊ, ਡਾਕਟਰ ਫਿਰ ਚੇਂਜ ਕਰੂ, ਫਿਰ ਫਰਕ ਨਹੀਂ ਪਊ, ਫਿਰ ਚੇਂਜ ਕਰੂ, ਫਿਰ ਦਵਾਈ ਸੈੱਟ ਹੋ ਜੂ। ਹੁਣ ਮਹੀਨੇ ਬਾਅਦ ਦਵਾਉਂਦੇ ਹੋ, ਫਿਰ ਉਹ ਦਵਾਈ ਉਹੀ ਖਾਣੀ ਪੈਣੀ ਹੈ ਇੱਕ ਮਹੀਨਾ। ਜੇ ਇੱਥੇ ਰਹਿ ਪਊ ਸਾਡੇ ਕੋਲ ਥੋੜੇ ਕੁ ਦਿਨ, ਆਪਾਂ ਇਹਦੀ ਦਵਾਈ ਸੈੱਟ ਕਰਾ ਦਿੰਦੇ ਹਾਂ, ਜਿਹਦੇ ਨਾਲ ਇਹ ਸ਼ਾਂਤ ਰਹੂਗਾ। ਇੰਨੀ ਮਦਦ ਆਪਾਂ ਕਰ ਸਕਦੇ, ਕੋਈ ਪ੍ਰੋਬਲਮ ਨਹੀਂ।
ਹੁਣ ਆਪਾਂ ਦਵਾਈ ਲੈ ਲਈਏ
ਜੇ ਦਵਾਈ ਲੈਣੀ ਹੈ ਤਾਂ ਇੱਥੇ ਅੰਦਰ ਆ ਜਾਓ, ਸਿੱਧਾ ਚੈੱਕਅਪ ਕਰਾ ਦਿੰਦੇ ਆ।
ਤੇ ਆਪਣਾ। ਹਾਂਜੀ, ਇਹਨੂੰ ਕਰਾ ਕੇ ਨਾ ਦਵਾਈ ਲੈ।
ਕਰਾ ਦਿੰਦੇ, ਕਢਾ ਦਿੰਦੇ ਆ, ਕਢਾ ਦਿੰਦੇ। ਕਿਵੇਂ ਪੁੱਤ, ਠੀਕ ਆ ਹੁਣ ਤੂੰ? ਹਾਂਜੀ।
ਹਾਂਜੀ, ਰਾਜਨ ਮਾਨਕ ਡਾਲਰ ਨੇ ਗੁਰੂ ਸਾਹਿਬ ਤੋਂ ਭੇਜਿਆ ਜੀ। ਮੇਰਾ ਦਿਮਾਗ ਦੇ ਸਨ ਬਹੁਤ ਖਰਾਬ ਕੀਤੀ ਗਲਾ।
ਕਿੱਥੇ ਆ?
ਉੱਥੇ ਹੀ ਹੈ ਜੀ।
ਹਾਂ, ਬੁਲਾਓ ਮਿਲਾਓ। ਆ ਬਾਈ।
ਗੱਲ ਸੁਣ, ਫਿਰ ਮੈਂ ਬੁਲਾ ਲੈਣੀ। ਬੰਨ ਤੋੜ ਕੋਈ ਪਤਾ ਨਹੀਂ, ਇੱਕ ਡੇਢ ਮਹੀਨਾ ਹੋ ਗਿਆ, ਕਿੱਥੇ ਸੌਂਦਾ ਕੋਈ ਪਤਾ ਨਹੀਂ। ਇੱਥੋਂ ਕਿਹੜਾ ਲੁਧਿਆਣੇ, ਮੋਗੇ, ਮੁਕਤਸਰ, ਫਿਰੋਜ਼ਪੁਰ।
ਭੰਗ ਭੁੰਗ ਪੀਂਦਾ ਸੀ?
ਹਾਂਜੀ।
ਭੰਗ ਪੀਂਦਾ ਸੀ?
ਆ ਹੁਣ ਨਹੀਂ, ਭੰਗ ਨਹੀਂ, ਕੋਈ ਦਿਮਾਗੀ ਟੈਨਸ਼ਨ ਆ। ਹੁਣ ਭੰਗ 2-3 ਦਿਨਾਂ ਦੀ ਉਹ ਸਾਡੇ ਕੋਲ ਆਇਆ ਨਾ ਗੁਰੂ ਸਾਹਿਬ, ਉਹ ਕਿਸੇ ਨੇ ਪਿਆ ਦਿੱਤੀ, ਤੋਂ ਹੁਣ 2-3 ਦਿਨ ਦੀ ਪੀਤੀ ਸੀ। ਫਿਰ ਕੋਈ ਨਸ਼ਾ ਨਹੀਂ ਕਿਸੇ ਕਿਸਮ ਦਾ, ਕੋਈ ਪਤਾ ਨਹੀਂ ਕੀ ਹੋ ਗਿਆ।
ਮਿਲਾਓ ਬੁਲਾਓ।
ਮੰਦਰਾਂ ਦੀਆਂ ਕੰਧਾਂ।
ਬੁਲਾਓ। ਹਾਂ ਵੀ ਸਰਦਾਰਾ, ਕਿਵੇਂ ਆ? ਰੱਬਾ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਕੋਈ ਨਾ ਮਾਂ, ਤੁਹਾਨੂੰ ਧੁਰੋਂ ਸੇਵਾ ਲੱਗੀ ਆ, ਤੁਸੀਂ ਨਿਭਾਈ ਜਾਂਦੇ ਹੋ, ਭਾਗਾਂ ਵਾਲੇ ਹੋ। ਗੁਰੂ ਕਿਰਪਾ ਕਰੇ, ਸਾਡੇ ਜਿੱਥੇ ਵੀ ਕੋਈ ਲੋੜ ਪਵੇ ਅਸੀਂ ਤੁਹਾਡੇ ਨਾਲ, ਜਿੱਥੇ ਵੀ ਜਿੱਦਾਂ ਵੀ ਅਸੀਂ ਕੋਈ ਤੁਹਾਡੀ ਮਦਦ ਕਰ ਸਕਦੇ ਹਾਂ ਅਸੀਂ ਨਾਲ। ਠੀਕ ਹੈ ਮਾਂ, ਭਾਗ।
ਮੇਰਾ ਡੈਡੀ ਜੀ ਨਾ ਤੇ ਮੰਮੀ ਨੂੰ ਤੇ ਮੇਰੀ ਨੂੰ ਜਿੰਦਾ ਲਾ ਜਾਂਦਾ ਕਮਰੇ 'ਚ, ਆਪ ਭੋਗਾਂ ਤੇ ਉੱਠ ਜਾਂਦਾ ਜਦੋਂ ਵੀ ਭੋਗ ਤੇ ਉੱਠ ਜਾਂਦਾ ਜਦੋਂ ਆਏ ਭੋਗ ਪੈਂਦੇ ਆ।
ਆਪ ਕਿੱਥੇ ਮੰਮੀ ਤੇਰੀ, ਕਿੱਥੇ ਡੈਡੀ ਤੇਰਾ?
ਉਹ ਤੇ ਮਗਰ ਡੈਡੀ ਮੰਮੀ ਆਈ ਹੈ ਜੀ, ਭੈਣ ਆਈ।
ਬੁਲਾ। ਹਾਂ, ਬੁਲਾ ਬੁਲਾ ਮੰਮੀ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ।
ਉਹ ਕਿਵੇਂ ਪ੍ਰਾਹੁਣਿਆ?
ਉਹ ਠੀਕ ਆ, ਮੈਂ ਤਾਂ ਇਹ ਚੱਕਰਾਂ 'ਚ ਪਏ ਫਿਰਦੇ ਆ ਸਾਰੇ।
ਅੱਛਾ।
ਮੈਂ protection of people legal right the chairman ਬਣਾਤਾ ਸੀ ਉਹਨਾਂ ਨੇ ਅੰਮ੍ਰਿਤਸਰ ਤੋਂ।
ਓਹੋ, ਕਾਹਦਾ?
ਬਲਦੇਵ ਸਿੰਘ ਰੰਧਾਵਾ ਜੀ ਨੀ, ਪੀਪਲ ਪ੍ਰੋਟੈਕਸ਼ਨ ਲੀਗਲ ਰਾਈਟ ਦਾ ਚੇਅਰਮੈਨ।
ਹਾਂ। ਹਾਂ।
ਹੁਣ ਆਪਾਂ ਨੂੰ ਐਨਜੀਓ ਨੂੰ ਵਰਕ ਕਰਨਾ ਪੈਂਦਾ, ਇਹਨਾਂ ਦੇ ਮਨ 'ਚ ਗਲਤ ਵਹਿਮ ਹੋ ਜਾਂਦਾ ਵੀ ਪ੍ਰਾਹੁਣਾ ਪਾਗਲ ਹੋ ਗਿਆ।
ਹਾਂ।
ਹੁਣ ਐਨਜੀਓ 'ਚ ਆਪਾਂ ਐਨਜੀਓ 'ਚ ਚੁਸਤੀ ਫੁਰਤੀ ਫੁੱਲ ਚਾਹੀਦੀ ਹੈ ਤੇ ਮੈਂ ਤਾਂ ਗਰੀਬਾਂ ਦੀ ਸੇਵਾ ਕਰੀ ਜਾਂਦਾ, ਇਹ ਮੈਨੂੰ ਆਂਹਦੇ ਥੋੜਾ ਗਲਤ ਆ ਕੰਮ।
ਜਾਣਾ ਪੈਂਦਾ ਜਿਹੜਾ ਕਦੇ ਕਿੱਥੇ ਕਦੇ ਕਿੱਥੇ।
ਮੈਂ ਕਿਹਾ ਵੀ ਤੁਸੀਂ ਭਾਈ hasanpur ਜਾ ਆਉਣੇ ਆ
ਨਹੀਂ ਨਹੀਂ, ਕੋਈ ਗੱਲ ਨਹੀਂ। ਦੇਖੋ, ਇਹ ਕੋਈ ਗਲਤ ਨਹੀਂ, ਇਹ ਸਾਡੇ ਨਾਲ ਵੀ ਸੇਵਾ ਕਰਾਉਣ ਆਇਆ ਅੱਜ, ਇੱਥੇ ਰਹੂਗਾ ਸਾਡੇ ਕੋਲੇ,
ਨਹੀਂ ਨਹੀਂ,
ਬਸ।
10 ਦਿਨ ਦੀ ਸੇਵਾ ਕਰਾਊਗਾ ਇੱਥੇ ਰਹਿ ਕੇ। ਠੀਕ ਹੈ ਜੀ, ਤੁਸੀਂ ਨਾਲ ਰਹਿਣਾ ਇੱਕ ਜਾਣੇ ਨੇ।
10 ਦਿਨ ਮੈਂ ਭਾਈ
ਠੀਕ ਰਹਿ ਜਾ, ਮਿਹਰਬਾਨੀ, ਬੜੀ ਮਿਹਰਬਾਨੀ।
ਠੀਕ ਹੈ ਜੀ, ਕੋਈ ਗੱਲ
10 ਦਿਨ ਮੈਂ ਤੁਹਾਡੇ ਕੋਲੇ ਰਹੂੰ, ਮੇਰੇ ਤੋਂ ਜਿਹੜੀ ਮਰਜ਼ੀ ਡਰਾਈਵਰੀ ਕਰਾ ਲਓ, ਕੁਛ
ਰਹਿ ਜਾਵਾਂਗੇ ਜੀ।
ਕੋਈ ਗੱਲ ਹੀ ਨਹੀਂ।
ਕਰਾ ਲਓ।
ਠੀਕ ਹੈ ਜੀ।
ਪਰਚੀਆਂ ਦਿਓ ਕਾਕਾ, ਕਿੱਥੇ ਆ?
ਇਹਨਾਂ
ਦੂਜੀ ਦੂਜੀ
ਤੁਸੀਂ ਇਹਨਾਂ ਦਾ ਨਾ ਹੁਣ ਵਹਿਮ ਕੱਢ ਕੇ, ਵਹਿਮ ਕੱਢ ਕੇ ਇਹਨਾਂ ਦਾ ਫੇਰ ਜਾਣ ਦੇਣਾ ਮੈਨੂੰ।
ਐਡਮਿਸ਼ਨ ਵਾਲੀ। ਮੈਂ ਕਿਹਾ ਫਿਕਰ ਹੀ ਨਾ ਕਰ,
ਮੈਂ ਫਿਰ ਜਾਵਾਂਗਾ ਇਹਨਾਂ ਕੋਲ।
ਜਿਹੜੀ ਮੇਰੀ ਸੇਵਾ ਲਾਓਗੇ ਤੁਸੀਂ ਐ 100% ਹੋ। ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਾ, ਅਪਰੰਪਾਰ ਹੈ ਕਿਰਪਾ।
ਆ ਫੜੋ। ਵਾਹਿਗੁਰੂ ਮਿਹਰ ਕਰ।
ਜਿਹੜੀ ਤੁਸੀਂ ਮੇਰੀ ਸੇਵਾ ਲਾਤੀ ਮੈਂ ਉਹ ਨਿਭਾਈ ਚੱਲਾਂਗਾ।
ਤੇਰਾ ਨਾਂ ਕੀ ਆ?
ਮੇਰਾ ਨਾਮ ਕਮਲਜੀਤ।
ਕਮਲਜੀਤ ਸਿੰਘ।
ਕਮਲਜੀਤ ਸਿੰਘ, ਸਰਦਾਰ ਕਮਲਜੀਤ ਸਿੰਘ।
ਫਿਰ 316 ਨੰਬਰ ਸਾਨੂੰ ਟੋਕਨ ਮਿਲਿਆ, ਇਹ ਨੰਬਰ ਦਿੱਤਾ ਸਾਨੂੰ। ਇਹ ਮੱਲਣੇ ਅਸੀਂ ਗੁਰੂ ਸਾਹਿਬ ਦਾ ਮੇਰਾ ਦਮਾਦ ਹੈ ਰਾਜਨ ਮਾਨਕ ਡਾਲਣ, ਰਾਜਨ ਮਾਨ,
ਮੱਲਣ ਪਿੰਡ ਆਪਣਾ ਗੁਰਪ੍ਰੀਤ ਜੀ, ਜਿਹੜਾ ਕੋਟਕਪੂਰੇ ਤੋਂ ਲਿਆਏ ਸੀ ਪੇਸ਼ੈਂਟ ਚੱਕ ਕੇ ਕਰ ਤੁਸੀਂ ਬਾਣੀਆਂ। ਉਹ ਮੈਂ ਤੁਹਾਡੀਆਂ ਵੀਡੀਓ ਵੇਖਦਾ ਹੁੰਦਾ ਸਾਰੀਆਂ।
ਰਾਜਨ ਮਾਨਕ ਡਾਲਣ ਸਾਨੂੰ ਭੇਜ। ਹੁਣ ਆਉਣਾ ਸੀ ਨਾਲ ਤੇ ਇਸ ਕਰਕੇ ਮੈਂ ਨਹੀਂ ਲਿਆਂਦਾ ਉਹਨੂੰ।
ਫਿਕਰ ਨਾ ਕਰ ਬਾਪੂ, ਇਹ ਬਾਈ ਦਾ ਤੇਰਾ ਤੁਹਾਡਾ ਜਵਾਈ ਦਾ ਠੀਕ ਹੋ ਕੇ ਸੇਵਾ ਕਰਾਇਆ ਕਰਨੀ ਇਹਨੇ ਸਾਡੇ ਨਾਲ।
ਬੜੀ ਤੁਹਾਡੀ ਮਿਹਰਬਾਨੀ। ਠੀਕ ਹੈ।
ਆਇਆ ਹੀ ਤਾਂ ਵਾ ਇਹ।
ਮੈਂ 5 ਮਿੰਟ ਕਦੋਂ ਮਿਲਣਾ ਮੈਨੂੰ ਟਾਈਮ?
ਨਹੀਂ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਵੇਂ 2 ਮਹੀਨੇ ਛੱਡ ਦਿਓ ਬਾਈ ਕੋਲੇ, ਤੁਹਾਡਾ ਫੈਨ ਆ ਮੈਂ।
ਤੁਸੀਂ ਕਦੋਂ ਬਾਬੂ ਜੀ, ਤੁਹਾਨੂੰ ਮੈਂ ਮਿਲਣਾ 5 ਮਿੰਟ ਕਦੋਂ ਮਿਲਾਂਗੇ ਮੈਨੂੰ?
ਤੁਹਾਨੂੰ ਵੇਖ ਵੇਖ ਕੇ ਤਾਂ ਮੈਂ ਐਨਜੀਓ ਚ ਆਇਆ, ਤੁਹਾਡੀਆਂ ਵੀਡੀਓ ਵੇਖ ਵੇਖ ਕੇ ਫੇਸਬੁੱਕ ਤੇ।
ਅੱਜ ਅੱਜ ਮਿਲੋਗੇ ਮੈਨੂੰ 5 ਮਿੰਟ ਫਿਰ?
ਹਾਂ, ਮਿਲਾਂਗੇ ਬਾਪੂ, ਇੱਥੇ ਹੀ ਆ ਤੂੰ ਵੀ, ਅਸੀਂ ਵੀ ਇੱਥੇ ਹੀ ਆ। ਹਾਂ ਵੀ ਕਿਵੇਂ ਪੁੱਤਰਾ, ਕਿੱਥੋਂ ਆਏ ਅੰਮਾ?
ਉਹ ਉਧਰ ਆ।
ਹਾਂਜੀ।